ਸੁਖਬੀਰ ਸਿੰਘ ਬਾਦਲ ਨੇ ਸੀਐਮ ਭਗਵੰਤ ਮਾਨ ਦੇ ਉੱਤੇ ਇਲਜ਼ਾਮ ਲਾਏ ਨੇ। amitshah ਦੇ ਨਾਲ ਅੰਦਰ ਖਾਤੇ ਗੱਲਬਾਤ ਹੋ ਗਈ ਹੈ ਕਹਿੰਦੇ। ਸੀਐਮ ਭਗਵੰਤ ਮਾਨ ਦੇ ਬਾਰੇ 'ਚ ਸੁਖਬੀਰ ਸਿੰਘ ਬਾਦਲ ਦਾਅਵਾ ਕਰਦੇ ਆ ਕਿ ਭਗਵੰਤ ਮਾਨ ਤੇ amitshah ਰਲ ਗਏ ਨੇ ਦੋਵੇਂ। ਇੱਥੋਂ ਤੱਕ ਕਿਹਾ ਹੈ ਕਿ ਆਪਸੀ ਗੱਲਬਾਤ ਹੋ ਗਈ ਹੈ ਤੇ ਭਗਵੰਤ ਮਾਨ ਕਹਿੰਦੇ ਜੋ ਮਰਜ਼ੀ ਕਰੀ ਚੱਲੋ। ਪਰ ਸੁਖਬੀਰ ਸਿੰਘ ਬਾਦਲ ਇਹ ਕਿਉਂ ਭੁੱਲ ਜਾਂਦੇ ਹੈ ਕਿ ਦਰਸ਼ਨ ਸਿੰਘ ਧਾਲੀਵਾਲ ਨੇ ਵੀ ਖੁਲਾਸੇ ਕੀਤੇ ਆ। ਦਰਸ਼ਨ ਸਿੰਘ ਧਾਲੀਵਾਲ ਨੇ ਵੀ ਕੁਝ ਗੱਲਾਂ ਦੱਸੀਆਂ ਨੇ। ਸੀਐਮ ਭਗਵੰਤ ਮਾਨ ਤੇ amitshah ਦੇ ਨਾਲ ਗੱਲ ਹੋਈ ਹੈ ਨਹੀਂ ਹੋਈ, ਇਹ ਤਾਂ ਖੈਰ ਇੱਕ ਵੱਖਰੀ ਗੱਲ ਹੈ, ਪਰ ਸੁਖਬੀਰ ਸਿੰਘ ਬਾਦਲ ਉਹ ਵੀ ਚੇਤਾ ਕਰਨ ਜੋ ਦਰਸ਼ਨ ਸਿੰਘ ਧਾਲੀਵਾਲ ਨੇ ਕਿਹਾ। ਉਹ ਤਾਂ ਕਹਿੰਦੇ ਕਿ amitshah ਦੇ ਨਾਲ ਗੱਲ ਕਰਨ ਵਾਸਤੇ ਸੁਖਬੀਰ ਬਾਦਲ ਨੇ ਕਿਹਾ ਸੀ ਦਰਸ਼ਨ ਧਾਲੀਵਾਲ ਨੂੰ, ਪਰ amitshah ਇਹ ਗੱਲ ਮੰਨੇ ਨਹੀਂ। ਦਰਸ਼ਨ ਸਿੰਘ ਧਾਲੀਵਾਲ ਕਹਿੰਦੇ ਆ ਕਿ amitshah ਸੁਖਬੀਰ ਬਾਦਲ ਨਾਲ ਗੱਲ ਨਹੀਂ ਸੀ ਕਰਨਾ ਚਾਹੁੰਦੇ, ਪਰ ਸੁਖਬੀਰ ਬਾਦਲ ਕਹਿ ਰਹੇ ਸੀ ਕਿ ਉਹਨਾਂ ਦੀ ਮੁਲਾਕਾਤ ਕਰਾਈ ਜਾਵੇ, ਉਹਨਾਂ ਦੀ ਮੀਟਿੰਗ ਕਰਾਈ ਜਾਵੇ। amitshah ਇਹ ਕਹਿੰਦੇ ਸੀ ਦਰਸ਼ਨ ਸਿੰਘ ਧਾਲੀਵਾਲ ਦੇ ਬਕੌਲ ਕਿ ਸੁਖਬੀਰ ਸਿੰਘ ਬਾਦਲ ਦਾ ਕੀ ਭਰੋਸਾ, ਅੰਦਰ ਕੁਝ ਹੋਰ ਹੈ, ਦਰਵਾਜ਼ੇ ਦੇ ਬਾਹਰ ਗੱਲਾਂ ਆ ਕੇ ਬਦਲ ਜਾਂਦੀਆਂ ਨੇ, ਦਰਵਾਜ਼ੇ ਦੇ ਬਾਹਰ ਆ ਕੇ ਕੁਝ ਹੋਰ ਹੋ ਜਾਂਦੇ ਨੇ। ਸਿਰੇ ਦਾ ਝੂਠਾ, ਇਹ ਅਸੀਂ ਨਹੀਂ ਕਹਿ ਰਹੇ, ਦਰਸ਼ਨ ਸਿੰਘ ਧਾਲੀਵਾਲ ਨੇ ਦੱਸਿਆ। ਔਰ ਇਸੇ ਚੀਜ਼ ਨੂੰ ਲੈ ਕੇ ਸਵਾਲ ਖੜੇ ਹੁੰਦੇ ਨੇ। ਜਦੋਂ ਇੰਨੀਆਂ ਗੱਲਾਂ ਤੁਸੀਂ ਕਰ ਰਹੇ ਹੋ ਹੁਣ ਮੁੱਖ ਮੰਤਰੀ ਭਗਵੰਤ ਮਾਨ ਬਾਰੇ, ਗ੍ਰਹਿ ਮੰਤਰੀ amitshah ਬਾਰੇ, ਇਹਨਾਂ ਦੋਵਾਂ ਦੇ ਵਿੱਚ ਜੇ ਕੁਝ ਹੈ ਜਾਂ ਨਹੀਂ ਇਹਦੇ ਬਾਰੇ, ਤੁਸੀਂ ਉਹ ਚੀਜ਼ ਕਿਉਂ ਭੁੱਲ ਜਾਂਦੇ ਹੋ ਜੋ ਤੁਹਾਡੇ ਬਾਰੇ ਚੱਲਦੀ ਪਈ ਹੈ, ਜੋ ਦਰਸ਼ਨ ਸਿੰਘ ਧਾਲੀਵਾਲ ਦੱਸਦੇ ਪਏ ਨੇ। ਇਸ ਤੋਂ ਇਲਾਵਾ ਸੌਦਾ ਸਾਧ ਨੂੰ ਲੈ ਕੇ ਗੱਲ ਕਰਦੇ ਆ, ਕਹਿੰਦੇ ਸੌਦਾ ਸਾਧ ਦੇ ਮਾਮਲੇ ਵਿੱਚ ਜਿਹੜੇ ਹਾਈ ਕੋਰਟ ਗਏ ਸਾਰੇ ਕੇਸਿਸ, ਉਹਨਾਂ ਦੇ ਖਿਲਾਫ ਸਰਕਾਰ ਨੇ ਕੁਝ ਨਹੀਂ ਕੀਤਾ। ਬਿਲਕੁਲ ਇਹ ਸਵਾਲ ਜ਼ਰੂਰ ਖੜਦਾ ਆ ਔਰ ਖੜਦਾ ਰਹੇਗਾ, ਪਰ ਇਸ ਦੇ ਨਾਲ ਨਾਲ ਸੁਖਬੀਰ ਬਾਦਲ ਇਹ ਕਿਉਂ ਭੁੱਲ ਜਾਂਦੇ ਆ ਕਿ ਉਹਨਾਂ ਦਾ ਨਾਮ ਵੀ ਜੁੜਦਾ ਪਿਆ। ਹੁਣ ਤਾਂ ਮਾਮਲਾ ਸ੍ਰੀ ਅਕਾਲ ਤਖਤ ਸਾਹਿਬ ਸਾਹਮਣੇ ਹੈ। ਸੁਖਬੀਰ ਬਾਦਲ ਤਾਂ ਲਿਖਤੀ ਤੌਰ ਤੇ ਸਾਰੀ ਮਾਫੀ ਮੰਗ ਚੁੱਕੇ ਹੈ। ਉਹਨਾਂ ਦੇ ਨਾਲ ਦੇ ਲੀਡਰ ਜਿਹੜੇ ਨੇ ਉਹ ਦਾਅਵਾ ਕਰਦੇ ਆ ਕਿ ਹੁਣ ਤਾਂ ਮਾਫੀ ਮੰਗ ਲਈ ਹੈ। ਜੇ ਮਾਫੀ ਮੰਗੀ ਹੈ ਤਾਂ ਗਲਤੀ ਹੋਈ ਸੀ, ਗਲਤੀ ਦੀ ਮਾਫੀ ਮੰਗੀ ਹੈ, ਬਗੈਰ ਗਲਤੀ ਦੇ ਕੋਈ ਮਾਫੀ ਕਿਸ ਤਰ੍ਹਾਂ ਮੰਗ ਸਕਦਾ ਹੈ? ਖੈਰ, ਸਥਿਤੀਆਂ ਜਿਹੜੀਆਂ ਨੇ ਉਹ ਸਿਆਸੀ ਬਿਆਨਾਂ 'ਚ ਬਦਲ ਰਹੀਆਂ ਨੇ, ਪਰ ਉਹ ਇਤਿਹਾਸ ਭੁੱਲਦੇ ਜਾ ਰਹੇ ਨੇ ਜੋ ਜੋ ਬਿਆਨ ਦਿੰਦੇ ਪਏ ਨੇ। ਸਿਆਸਤਦਾਨ ਸਿਆਸਤ ਕਰਦੇ ਐ, ਪਰ ਉਹ ਸਿਆਸਤ ਇਸ ਤਰ੍ਹਾਂ ਕਰਨ ਕਿ ਉਹਨਾਂ ਨੂੰ ਇਤਿਹਾਸ ਵੀ ਚੇਤਾ ਰਵੇ, ਵਰਤਮਾਨ ਵੀ ਚੇਤਾ ਰਵੇ ਤੇ ਭਵਿੱਖ ਦਾ ਇੱਕ ਆਈਡੀਆ ਰਵੇ। ਪਰ ਇਹੋ ਜਿਹੀ ਸਥਿਤੀ ਵਿੱਚ ਜੋ ਸੁਖਬੀਰ ਬਾਦਲ ਗੱਲ ਕਰ ਰਹੇ ਐ, ਇੱਥੇ ਆ ਕੇ ਤਾਂ ਸਵਾਲ ਹੀ ਬਹੁਤ ਸਾਰੇ ਖੜ ਜਾਂਦੇ ਨੇ। ਖੈਰ, ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਹੁਣ ਵੀ ਆਪਾਂ ਤਾਂ ਹਾਰ ਗਏ। ਤੁਸੀਂ ਕੋਈ ਟੀਵੀ ਦੇਖ ਲਓ, ਕੋਈ ਟੀਵੀ ਦੇਖ ਲਓ, ਕੋਈ ਲੀਡਰ ਦਾ ਬਿਆਨ ਦੇਖ ਲਓ, ਪੰਦਰਾਂ ਮਿੰਟ ਰੋਜ਼ ਮੇਰੇ ਤੇ ਲਾਉਣਗੇ। ਮੈਂ ਕਿਹਾ ਹੁਣ ਤਾਂ ਤੁਸੀਂ ਵੋਟਾਂ ਵੀ ਨਹੀਂ ਪਾਈ ਹੈਗੀ, ਅੱਜ ਤਾਂ ਬਾਹਰ ਹੈ। ਹਲੇ ਵੀ ਸੁਖਬੀਰ ਸਿੰਘ ਬਾਦਲ akalidal ਪੰਦਰਾਂ ਦਿਨ ਨਾ ਕਾਂਗਰਸੀ ਆਪ ਤੇ ਕਰਨ, ਨਾ ਆਪ ਵਾਲੇ ਕਾਂਗਰਸੀ, ਸਾਰੇ ਰਲੇ ਐ। ਹੁਣ ਭਗਵੰਤ ਮਾਨ ਦੇਖੋ, ਦੇਖੋ ਇੰਨਾ ਸ਼ਾਤਰ ਹੈ, amitshah ਦੇ ਨਾਲ ਜੁੜਿਆ। amitshah ਨੂੰ ਕਿਹਾ ਜੋ ਮਰਜ਼ੀ ਕਰੀ ਜਾਓ, ਮੈਂ ਤੁਹਾਡੇ ਨਾਲ ਹਾਂ। ਤੁਸੀਂ ਦੇਖ ਲਓ, ਆ ਸੱਚੇ ਸੌਦੇ ਨੂੰ ਤਾਂ ਹਰ ਦੂਜੇ ਦਿਨ ਪਰੋਲ ਦੇ ਦਿੰਦੇ ਆ, ਤੇ ਆਪਣੇ ਬੰਦੀ ਸਿੱਖਾਂ ਨੂੰ ਕੋਈ ਬੋਲਣ ਨਹੀਂ ਤਿਆਰ ਨਹੀਂ। ਦੂਜੀ ਵੱਡੀ ਗੱਲ, ਇਹਨਾਂ ਦੀ ਪੁਲਿਸ ਨੇ ਕਿਹਾ ਸੱਚੇ ਸੌਦੇ ਨੇ ਬੇਅਦਬੀ ਕਰਾਈ, ਉਸ ਦੀ ਦੋ ਸੌ ਪਚਾਨਵੇਂ ਦੀ ਫਾਈਲ ਕੇਸ ਚਲਾਉਣ ਵਾਸਤੇ ਭਗਵੰਤ ਮਾਨ ਦੇ ਦਫ਼ਤਰ 'ਚ ਪਈ ਆ, ਤਿੰਨ ਸਾਲਾਂ ਚੋਂ ਦਸਤਖਤ ਨਹੀਂ ਕੀਤੇ। ਫਿਰ ਕੌਣ ਕੌਣ ਹੈ, ਕੌਣ ਕੀ ਹੈ, ਹਲੇ ਵੀ ਨਹੀਂ ਸਮਝਾਂਗੇ। ਪੰਜਾਬ ਨੂੰ ਬਚਾ ਲਈਏ, ਕੌਮ ਨੂੰ ਬਚਾ ਲਈਏ। ਮੈਂ ਤੁਹਾਨੂੰ ਕਹਿਣਾ ਚਾਹਣਾ, ਬੜੀਆਂ ਤਾਕਤਾਂ ਆ ਗਈਆਂ, ਬੜੀਆਂ ਤਾਕਤਾਂ ਇਹੋ ਜਿਹੀਆਂ ਆ ਗਈਆਂ ਜਿਨ੍ਹਾਂ ਦੀ ਸ਼ਕਲ akalidal ਵਾਂਗੂ ਪਹਿਰਾਵਾ ਬਣਾ ਲੈਂਦੇ ਆ, ਗਰਮ ਗਰਮ ਨਾਰੇ ਦੇਣਗੇ। ਆਪਾਂ ਸੋਚਦੇ ਹਾਂ ਆ ਇਹਨਾਂ ਨੇ ਆਪਾਂ ਨੂੰ ਪਤਾ ਨਹੀਂ ਕੀ ਬਣਾ ਦੇਣਾ।
Subscribe to One India channel and never miss an update.